ਇੱਕ ਬਜ਼ੁਰਗ ਬਾਪੂ ਜੀ ਨੂੰ ਪੁੱਛਦਾ ਕਿ ਬਾਪੂ ਜੀ ਟੀਵੀ ਕਿਉਂ ਨਹੀਂ ਵੇਖਦੇ? ਕਿ ਟੀਵੀ ਉੱਤੇ ਨੰਗ ਧੜੰਗੀਆਂ ਨੱਚਦੀਆਂ ਰਹਿੰਦੀਆਂ ਨੇ। ਨਵੇਂ ਗਾਣਾ ਵੀ ਕੁਛ ਸੁਣਾ ਕੇ ਜਾਊਂਗਾ। ਉਨਕੀ ਗਲੀ ਮੇਂ ਆਣਾ ਜਾਣਾ ਆਦਤ ਸੀ ਹੋ ਗਈ। ਹਿੰਦੀ ਸੁਣਨਾ? ਹਿੰਦੀ ਵੀ ਆਉਂਦਾ ਮੈਨੂੰ, ਐਸੀ ਗੱਲ ਨਹੀਂ। ਅੰਗਰੇਜ਼ੀ ਨਾਲ ਵੀ ਪੰਗਾ ਲੈ ਲਈਦਾ। ਉਹਦਾ ਕਿ mango Frooti fresh and juicy, ਬਸ ਕਿਸੇ ਨੂੰ ਕੀ ਪਤਾ ਅੰਗਰੇਜ਼ੀ ਗਾਣਾ ਕੀ ਹੈ। ਮੈਂ ਇੱਕ ਬਜ਼ੁਰਗ ਬਾਪੂ Harmilap Gill and Gurdas Maan live ਤੁਸੀਂ ਸਾਰਿਆਂ ਨੇ ਦੇਖਿਆ। ਮੈਨੂੰ ਕਿਸੇ ਨੇ ਪੁੱਛਿਆ ਕਿ ਤੁਹਾਨੂੰ ਅਵਾਰਡ ਮਿਲਿਆ ਕੋਈ ਕਿਸੇ ਚੈਨਲ ਵੱਲੋਂ? ਤਾਂ ਬਾਬਾ ਜੀ ਦਾ ਪ੍ਰੋਗਰਾਮ ਸੀਗਾ, ਰੋਟੀ ਗਾਣਾ ਰਿਲੀਜ਼ ਨਹੀਂ ਹੋਇਆ ਸੀ ਹਜੇ ਉਹਨਾਂ ਦਾ। ਤਾਂ ਮੈਨੂੰ ਆਂਹਦੇ ਕਿ ਮਿਲਾਪ ਹੁਣ ਤੂੰ ਗਾਵੇਂਗਾ। ਸੋ ਐਸੀ ਸ਼ਖਸੀਅਤ ਦੇ ਨਾਲ ਗਾਉਣਾ, ਉੱਥੋਂ ਤੱਕ ਸਟੇਜ ਤੱਕ ਜਾਣਾ ਹੀ ਸਾਰਿਆਂ ਨੂੰ ਔਖਾ ਹੋ ਜਾਂਦਾ। ਤਾਂ ਉਹਨਾਂ ਨੇ ਜੋ ਨਾਲ ਗਵਾ ਲਿਆ ਮੈਨੂੰ, ਮੈਂ ਉਸ ਇਨਸਾਨ ਨੂੰ ਇੱਕੋ ਗੱਲ ਕਹੀ ਕਿ ਜੇ ਮਾਨ ਸਾਹਿਬ ਨੇ ਸੱਦਾ ਦੇ ਕੇ ਮੈਨੂੰ ਸਟੇਜ ਤੇ ਗਵਾ ਲਿਆ, ਇਦੋਂ ਵੱਡਾ ਮੈਨੂੰ ਅਵਾਰਡ ਦੀ ਲੋੜ ਨਹੀਂ ਹੈ। ਮਾਨ ਸਾਹਿਬ ਵਾਸਤੇ ਤਾੜੀਆਂ ਮਾਰ ਦਿਓ, ਕਿਉਂਕਿ ਜਿਹੜੇ ਬੰਦੇ ਤਾਨਿਆਂ ਦੇ ਤੀਰ ਕੱਸ ਜਾਂਦੇ ਨੇ, ਉਹੀ ਬੰਦੇ ਜਿਉਣ ਦੇ ਤਰੀਕੇ ਦੱਸ ਜਾਂਦੇ ਨੇ। ਬੜੇ ਕਹਿੰਦੇ ਹੁੰਦੇ ਨਾ, ਤੂੰ ਕੀ ਬਣਿਆ ਫਿਰਦਾ। ਅੱਜ ਕਿਸੇ ਕੋਲ ਸਾਈਕਲ ਹੁੰਦਾ, ਉਹਦੀ ਤਰੱਕੀ ਵੇਖ ਕੇ ਖੁਸ਼ ਨਹੀਂ ਹੋਣਾ ਕਿ ਉਹਨੇ ਕਾਰ ਲੈ ਲਈ, ਉਹਨੇ ਲੈ ਕਿਵੇਂ ਲਈ ਉਹਦਾ ਦੁੱਖ ਹੁੰਦਾ। ਜਿਹੜੇ ਬੰਦੇ ਤਾਨਿਆਂ ਦੇ ਤੀਰ ਕੱਸ ਜਾਂਦੇ ਨੇ, ਉਹੀ ਬੰਦੇ ਜਿਉਣ ਦੇ ਤਰੀਕੇ ਦੱਸ ਜਾਂਦੇ ਨੇ। ਰੱਬ ਦਾ ਕੀ ਪਤਾ ਕਿਹੜੇ ਰੰਗਾਂ ਵਿੱਚ ਰਾਜੀ ਹੋ ਜਾਏ, ਅੱਜ ਐ ਗਰੀਬ ਪਰ ਕੱਲ੍ਹ ਨੂੰ ਤੂੰ ਸ਼ਾਹ ਜੀ ਹੋ ਜਾਏ। ਪਰ ਵਕਤ ਪਏ ਤੋਂ ਜਿਹੜੇ ਨੱਸ ਜਾਂਦੇ ਨੇ, ਉਹੀ ਬੰਦੇ ਜਿਉਣ ਦੇ ਤਰੀਕੇ ਦੱਸ ਜਾਂਦੇ ਨੇ। ਜਿਉਣਾ ਸਿਖਾਉਂਦੇ ਉਹਨਾਂ ਤੋਂ ਜਿਉਣਾ ਸਿੱਖਣਾ ਚਾਹੀਦਾ। ਸੋ ਟੀਵੀ ਉੱਤੇ ਨੰਗ ਧੜੰਗੀਆਂ ਨੱਚਦੀਆਂ ਰਹਿੰਦੀਆਂ ਨੇ, ਨਾ ਬੇਬੇ ਤੇ ਨਾ ਬਾਪੂ ਦੀ ਸ਼ਰਮ ਕੋਈ ਲੈਂਦੀਆਂ ਨੇ। ਨੂੰਹਾਂ ਧੀਆਂ ਵਿੱਚ ਤੂੰ ਦੱਸ ਮੈਂ ਕਿੱਦਾਂ ਹੁੱਬ ਕੇ ਬੈਠਾ, ਮੇਰਾ ਜੀਅ ਕਰਦਾ ਕਾਕਾ ਮੈਂ ਟੀਵੀ ਇਕੱਲਾ ਬਹਿ ਕੇ ਦੇਖਾਂ। ਤਾੜੀਆਂ ਮਾਰ ਕੇ ਜਾਏ ਤੇ ਇੱਕ ਵਾਰੀ ਬਾਬਾ। ਹਾਂ, ਗੁਰਪ੍ਰੀਤ ਵੀਰਾ, ਹੋ ਟੀਵੀ ਉੱਤੇ ਨੰਗ ਧੜੰਗੀਆਂ, ਟੀਵੀ ਉੱਤੇ ਨੰਗ ਧੜੰਗੀਆਂ ਨੱਚਦੀਆਂ ਰਹਿੰਦੀਆਂ ਨੇ, ਉਹ ਨਾ ਬੇਬੇ ਤੇ ਨਾ ਬਾਪੂ ਦੀ ਸ਼ਰਮ ਕੋ ਲੈਂਦੀਆਂ ਨੇ। ਭੈਣਾਂ ਪਹਿਲਾਂ ਹੀ ਖੁਸ਼ ਹੋ ਗਈ। ਨੂੰਹਾਂ ਧੀਆਂ ਵਿੱਚ ਤੂੰ ਦੱਸ ਮੈਂ ਕਿੱਦਾਂ ਹੁੱਬ ਕੇ ਬੈਠਾ, ਨੂੰਹਾਂ ਧੀਆਂ ਵਿੱਚ ਤੂੰ ਦੱਸ ਮੈਂ ਕਿੱਦਾਂ ਹੁੱਬ ਕੇ ਬੈਠਾ। ਮੇਰਾ ਹੋ ਮੇਰਾ ਹੋ ਮੇਰਾ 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 ਜੀ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਵੇਖਾਂ। ਮੇਰਾ ਜੀ ਕਰਦਾ ਕਾਕਾ ਮੈਂ ਟੀਵੀ, ਮੇਰਾ ਜੀ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਵੇਖਾਂ।
ਮਲਕਾ ਸ਼ਰਾਵਤ, ਇਹਨੂੰ ਤਾਂ ਜਾਣਦੇ ਹੋ ਪਤੰਦਰੋ, ਇਹਦੇ ਨਾਂ ਤੇ ਤਾੜੀਆਂ ਮਾਰ ਦੋ। ਮਲਕਾ ਸ਼ਰਾਵਤ, ਰਾਖੀ ਸਾਵੰਤ ਤੇ ਵਿਪਾਸ਼ਾ ਹੈ। ਉਹ ਪੂਰੇ ਕੱਪੜੇ ਪਾਉਣਗੀਆਂ, ਮੇਰੇ ਮਨ ਵਿੱਚ ਆਸ਼ਾ। ਇਸ ਚੁੰਨੀ ਦੀ ਖਾਤਰ ਕਈਆਂ ਨੇ ਜਾਨ ਗਵਾਈ ਐ। ਉਹ ਸੋਨੀ ਫੈਸ਼ਨ ਪੱਟੀ ਐ ਜੋ ਤੂੰ ਗਲ ਵਿੱਚ ਪਾਈ ਐ। ਕੀ ਸਿੱਖਣਗੀਆਂ ਤੁਹਾਡੇ ਤੋਂ ਆ ਧੀਆਂ ਅਤੇ ਤਰੇਕਾਂ, ਕੀ ਸਿੱਖਣਗੀਆਂ ਤੁਹਾਡੇ ਤੋਂ ਆ ਧੀਆਂ ਅਤੇ ਤਰੇਕਾਂ। ਮੇਰਾ ਜੀ ਕਰਦਾ ਕਾਕਾ, ਮੇਰਾ ਜੀ ਕਰਦਾ ਕਾਕਾ ਮੈਂ ਟੀਵੀ, ਮੇਰਾ ਜੀ ਕਰਦਾ ਕਾਕਾ ਮੈਂ ਟੀਵੀ, ਮੇਰਾ ਜੀ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਵੇਖਾਂ ਹੈ। ਵਿੱਚੇ ਬੇਬੇ, ਵਿੱਚੇ ਬੇਬੇ, ਵਿੱਚੇ ਬਾਪੂ, ਨੂੰਹਾਂ ਧੀਆਂ ਨੇ। ਉਹ ਜਮਾਂ ਸ਼ਰਮ ਹੀ ਲਾਤੀ ਸਾਰੇ ਘਰ ਦੇ ਜੀਆਂ ਨੇ। ਹੋ ਕੁਸਮ ਕਸੌਟੀ ਸਾਸ ਬਹੂ ਕੇ ਸੀਰੀਅਲ ਵੇਂਹਦੀਆਂ ਨੇ। ਓਏ ਕੰਮ ਕਾਜ ਨੂੰ ਕਹੀਏ ਅੱਗੋਂ ਖਾਣ ਨੂੰ ਪੈਂਦੀਆਂ ਨੇ। ਪਤੀ ਵਿਚਾਰਾ ਥੱਕਿਆ ਟੁੱਟਿਆ ਕੰਮ ਤੋਂ ਆਉਂਦਾ ਹੈ, ਹੋ ਘਰ ਵਾਲੀ ਤੋਂ ਪਾਣੀ ਦਾ ਗਲਾਸ ਮੰਗਾਉਂਦਾ। ਅੱਗੋਂ ਘਰ ਵਾਲੀ ਕੀ ਕਹਿੰਦੀ ਆ? ਤੂੰ ਨਾ ਪੀਵੇਂਗਾ ਪਾਣੀ, ਤੂੰ ਨਾ ਪੀਵੇਂਗਾ ਪਾਣੀ, ਤੂੰ ਨਾ ਪੀਵੇਂਗਾ ਪਾਣੀ ਵੇ ਤੇਰਾ ਤਾਂ ਸਰ ਜਾਣਾ। ਜੇ ਇੱਧਰ ਨਿਗਾਹ ਘੁਮਾ ਲਈ, ਇੱਧਰ ਤੁਲਸੀ ਨੇ ਮਰ ਜਾਣਾ। ਘਰ ਵਾਲੇ ਦੀ ਭਾਵੇਂ ਜਾਨ ਨਿਕਲ ਜਾਏ। ਹੋ ਪਤੀ ਵਿਚਾਰਾ ਸੋਚਿਆ ਕਿ ਵਿੱਚ ਲਿਖਾਇਆ ਲੇਖਾ, ਪਤੀ ਵਿਚਾਰਾ ਸੋਚਿਆ ਕਿ ਵਿੱਚ ਲਿਖਾਇਆ ਲੇਖਾ। ਮੇਰਾ, ਹੋ ਮੇਰਾ, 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 ਮੇਰਾ ਜੀ ਕਰਦਾ ਕਾਕਾ ਮੈਂ ਟੀਵੀ, ਮੇਰਾ ਜੀ ਕਰਦਾ ਕਾਕਾ ਮੈਂ ਟੀਵੀ, ਮੇਰਾ ਜੀ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਵੇਖਾਂ। ਓ ਹੁਣ ਲਾਸਟ ਅੰਤਰਾ ਹੈ, ਇਹਦੇ ਚ ਪੁਰਾਣੇ ਕਲਾਕਾਰਾਂ ਦੇ ਨਾਮ ਆਉਣੇ ਆ। ਜਿਹੜਾ ਜਿਹੜਾ ਕਲਾਕਾਰ ਜਿਹਨੂੰ ਪਸੰਦ ਹੋਇਆ, ਉਹਦੇ ਨਾਂ ਤੇ ਤਾੜੀ ਜ਼ਰੂਰ ਮਾਰੋ। ਇੰਜੋਏ ਕਰ ਰਹੇ? ਐਦਾਂ ਨਾ ਹੋਵੇ ਮੈਂ ਸਾਰਾ ਜ਼ੋਰ ਲਾ ਕੇ ਚਲਾ ਜਾਵਾਂ, ਐਂਡ ਤੇ ਗੁਲਜ਼ਾਰ ਨੂੰ ਕਹਾਂ, ਯਾਰ ਬਾਈ ਤੋਂ ਗੱਲ ਜੀ ਨਹੀਂ ਬਣੀ। ਗੱਲ ਤੁਹਾਡੇ ਨਾਲ ਹੀ ਬਣਦੀ ਹੈ ਮਾਲਕੋ। ਜਿਹਨੂੰ ਦਰਸ਼ਕ ਪਿਆਰ ਕਰਦੇ ਆ ਨਾ, ਗੱਲ ਉਦੋਂ ਹੀ ਬਣਦੀ ਹੈ। ਹੋ ਗਾਉਣ ਵਾਲੇ ਵੀ ਕੀ ਗਾਉਂਦੇ, ਕੋਈ ਸਮਝ ਨਾ ਆਉਂਦੀ ਏ। ਆਪਣੀ ਗੱਲ ਕਰਦਾ ਓਏ, ਹਰ ਮਿਲਾਪ ਜੇ ਪੁੱਛੀਏ ਕਹਿੰਦੇ ਦੁਨੀਆ ਚਾਹੁੰਦੀ ਏ। ਮੁਹੰਮਦ ਸਦੀਕ ਰਣਜੀਤ ਕੌਰ ਜਿਹਾ ਕਿਹੜਾ ਗਾਉਂਦਾ ਏ? ਓਏ ਅਮਰ ਸਿੰਘ ਚਮਕੀਲੇ ਦਾ ਨਾ ਜੱਗ ਤੇ ਜਿਉਂਦਾ। ਯਮਲੇ ਜੱਟ ਮਸਤਾਨੇ ਵਰਗਾ ਕਿਹੜਾ ਗਾਊਗਾ? ਦੀਦਾਰ ਸੰਧੂ ਦੇ ਵਾਂਗੂ ਕਿਹੜਾ ਖਾੜੇ ਲਾਊਗਾ? ਜਿਹਦੇ ਵਿੱਚ ਹੋਊ ਦਮ ਉਹੀ ਬਹੁਤਾ ਚਿਰ ਟਿਕਦਾ ਏ। ਉਹ ਕੇ ਦੀਪ ਜਗਮੋਹਨ ਦਾ ਪੂਤਨਾ ਅੱਜ ਵੀ ਵਿਕਦਾ। ਹੋ ਚਾਂਦੀ ਰਾਮ ਚਾਂਦੀ ਦੇ ਕਿੰਨੇ ਠੋਸ ਦੁਗਾਣੇ ਸੀ, ਸੁਰਿੰਦਰ ਕੌਰ ਨੂੰ ਸੁਣਦੇ ਕਿੰਨੇ ਲੋਕ ਸਿਆਣੇ ਸੀ। ਪਰ ਅੱਜ ਕੱਲ ਕਾਹਦੀ ਗਾਇਕੀ ਉਹ ਮੇਰੇ ਵਰਗਿਆਂ ਦੀ, ਬਸ ਧੂਮ ਧੜੱਕਾ ਏ। ਉਹ ਕੋਈ ਸਮਝ ਨਹੀਂ ਆਉਂਦੀ ਕਿੱਧਰੇ ਟਾਂਗਾ ਯੱਕਾ। ਪਰ ਕਦੇ ਮੁੱਲ ਨਹੀਂ ਪੈਂਦੇ, ਕੱਲੇ ਗੋਰੇ ਹੀ ਜੰਮਦੇ, ਹੀ ਜੰਮਦੇ। ਗੁਰਦਾਸ ਮਾਨ ਜਿਹੇ ਹੀਰੇ ਲੋਕੋ ਘਰ ਘਰ ਨਹੀਂ ਜੰਮਦੇ, ਘਰ ਘਰ ਨਹੀਂ ਜੰਮਦੇ। ਇਸ਼ਕ ਦਾ ਗਿੱਧਾ ਪੈਂਦਾ ਨੀ ਤੇਰੇ ਇਸ਼ਕ ਦਾ ਗਿੱਧਾ ਪੈਂਦਾ। ਇਸ਼ਕ ਦਾ ਗਿੱਧਾ ਪੈਂਦਾ ਨੀ ਤੇਰੇ ਇਸ਼ਕ ਦਾ ਗਿੱਧਾ ਪੈਂਦਾ। ਇੱਕ ਸੋਹਣੇ ਮਹਿਬੂਬ ਦੀ ਖਾਤਰ, ਇੱਕ ਸੋਹਣੇ ਮਹਿਬੂਬ ਦੀ ਖਾਤਰ ਕੀ ਕੀ ਕਰਨਾ ਪੈਂਦਾ। ਇਸ਼ਕ ਦਾ ਗਿੱਧਾ, ਇਸ਼ਕ ਦਾ ਗਿੱਧਾ, ਇਸ਼ਕ ਦਾ ਗਿੱਧਾ ਪੈਂਦਾ ਨੀ ਤੇਰੇ ਇਸ਼ਕ ਦਾ ਗਿੱਧਾ, ਇਸ਼ਕ ਦਾ ਗਿੱਧਾ ਪੈਂਦਾ ਨੀ ਤੇਰੇ ਇਸ਼ਕ ਦਾ ਗਿੱਧਾ ਪੈਂਦਾ, ਇਸ਼ਕ ਦਾ ਗਿੱਧਾ। ਬਹੁਤੇ ਬਹੁਤੇ ਯਾਰ ਬਣਾਉਣ ਵਾਲੀਏ ਦਿਲ ਨੂੰ ਰੱਖ ਸਮਝਾ ਕੇ, ਕੀਹਦਾ ਕੀਹਦਾ ਮਾਣ ਰੱਖੇਂਗੀ ਗਲ ਵਿੱਚ ਪੱਲੂ ਪਾ ਕੇ। ਇੱਕ ਦੀ ਹੋ ਜਾ ਨੀ ਇੱਕ ਦੀ ਬਣ ਜਾ, ਇੱਕ ਦੀ ਹੋ ਜਾ ਇੱਕ ਦੀ ਬਣ ਜਾ, ਇੱਕ ਨੂੰ ਗਲ ਨਾਲ ਲਾ ਕੇ। ਉੱਡੀ ਧੂੜ ਨੇ ਸਿਰ ਵਿੱਚ ਪੈਣਾ, ਉੱਡੀ ਧੂੜ ਨੇ ਸਿਰ ਵਿੱਚ ਪੈਣਾ, ਰੱਖ ਸਾਂਭ ਕੇ ਲਹਿੰਗਾ। ਇਸ਼ਕ ਦਾ ਗਿੱਧਾ, ਇਸ਼ਕ ਦਾ ਗਿੱਧਾ, ਇਸ਼ਕ ਦਾ ਗਿੱਧਾ ਪੈਂਦਾ ਨੀ ਤੇਰੇ ਇਸ਼ਕ ਦਾ ਗਿੱਧਾ, ਇਸ਼ਕ ਦਾ ਗਿੱਧਾ ਪੈਂਦਾ।
ਕਦੇ ਮੁੱਲ ਨਹੀਂ ਪੈਂਦੇ, ਕੱਲੇ ਗੋਰੇ ਹੀ ਜੰਮਦੇ, ਗੋਰੇ ਹੀ ਜੰਮਦੇ। ਗੁਰਦਾਸ ਮਾਨ ਜਿਹੇ ਹੀਰੇ ਲੋਕੋ ਘਰ ਘਰ ਨਹੀਂ ਜੰਮਦੇ। ਇੱਕ ਬੰਦਾ ਰਹਿ ਗਿਆ, ਕੰਨ ਤੇ ਹੱਥ, ਸਾਹਮਣੇ ਹੀਰ ਖੜੀ ਵਿਖਾ ਦਿੰਦਾ ਟਿੱਲੇ ਤੋਂ। ਹੋ ਮਾਣਕ ਵਾਂਗੂ ਕਿਹੜਾ ਲਾਉਂਦਾ ਲੰਮੀਆਂ ਲੰਮੀਆਂ ਹੇਕਾਂ, ਹੋ ਮਾਣਕ ਵਾਂਗੂ ਕਿਹੜਾ ਲਾਉਂਦਾ ਲੰਮੀਆਂ ਲੰਮੀਆਂ ਹੇਕਾਂ। ਮੇਰਾ ਹੋ ਮੇਰਾ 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 ਜੀ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ, ਜੀ ਕਰਦਾ ਕਾਕਾ ਮੈਂ ਟੀਵੀ, ਮੇਰਾ ਜੀ ਕਰਦਾ ਕਾਕਾ ਮੈਂ ਟੀਵੀ, ਮੇਰਾ ਜੀ ਕਰਦਾ, ਜੀ ਕਰਦਾ, ਮੇਰਾ ਜੀ ਕਰਦਾ, ਜੀ ਕਰਦਾ, ਮੇਰਾ ਜੀ ਕਰਦਾ, ਮੇਰਾ ਹੋ ਮੇਰਾ ਹੋ ਮੇਰਾ ਮੇਰਾ ਜੀ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਵੇਖਾਂ। ਮੇਰਾ ਜੀ ਕਰਦਾ ਕਾਕਾ ਮੈਂ ਟੀਵੀ, ਮੇਰਾ ਜੀ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਵੇਖਾਂ। ਓ ਆਹ ਆਹ ਆਹ।